ਅ, ਪਿਆਰੇ ਦਰਸ਼ਕੋ, ਐਸਐਚਓ ਸਾਹਿਬ ਸਾਡੇ ਦਰਮਿਆਨ ਨੇ, ਅ, ਮਾਨਯੋਗ ਸੈਣੀ ਸਾਹਿਬ, ਉਹ ਸੋ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਐਸਐਚਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਉਰਲੀ ਲੱਗੀ ਆ, ਆਜੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤਾਂ ਸਰ, ਅੱਜ ਦਾ ਜਿਹੜਾ ਪ੍ਰੋਟੈਸਟ ਹੋਇਆ ਕੁਝ ਲੰਬਾ ਹੋ ਗਿਆ, ਤੁਹਾਨੂੰ ਨਹੀਂ ਲੱਗਦਾ ਜੀ ਐਸਡੀਐਮ ਸਾਹਿਬ ਥੋੜਾ ਜਲਦੀ ਆ ਜਾਂਦੇ ਤੇ ਪ੍ਰੋਟੈਸਟ ਨਾ ਵੱਧਦਾ?
ਨਹੀਂ ਜੀ, ਜੋ ਇਹਨਾਂ ਦਾ ਪ੍ਰੋਟੈਸਟ ਹੋਇਆ ਹੈ, ਲੰਬਾ ਵੱਧ ਗਿਆ ਹੈ, ਨੋ ਡਾਊਟ। ਤੇ ਉਹ ਮੈਂ ਹੁਣ ਐਸਡੀਐਮ ਸਾਹਿਬ ਦੇ ਕੀ ਰੁਝੇਵੇਂ ਸੀ, ਉਹਦੇ ਬਾਰੇ ਤਾਂ ਮੈਂ ਗੱਲ ਨਹੀਂ ਕਰ ਸਕਦਾ, ਤੇ ਪਰ ਇਹ ਹੈ ਕਿ ਅਸੀਂ ਟਾਈਮ ਸਿਰ ਆ ਗਏ ਸੀਗੇ ਤੇ ਅਸੀਂ ਇਹਨਾਂ ਦੇ ਭਰਾਵਾਂ ਦੇ ਨਾਲ ਆ ਬਿਲਕੁਲ। ਤੇ ਜੋ ਹੋਇਆ ਬੜੀ ਮੰਦਭਾਗੀ ਗੱਲ ਹੋਈ ਹੈ ਜੋ ਕੱਲ ਹੋਈ ਹੈ, ਤੇ ਇਹਨਾਂ ਦਾ ਰਾਈਟ ਹੈ ਜੋ ਪ੍ਰੋਟੈਸਟ ਕਰਨਾ ਹੈ। ਤੇ ਬਾਕੀ ਉਹਦੇ ਵੱਲੋਂ ਜੋ ਪੁਲਿਸ ਵੱਲੋਂ ਕਾਰਵਾਈ ਬਣਦੀ ਸੀਗੀ, ਉਹਨਾਂ ਨੇ ਐਫ ਆਈ ਆਰ ਰਜਿਸਟਰ ਕੀਤੀ ਹੈ, ਉਹਨੂੰ ਐਕਿਊਜ਼ ਨੂੰ ਐਪਰੀਹੈਂਡ ਕੀਤਾ ਹੈ, ਤੇ ਫਰਦਰ ਉਹ ਅੱਗੇ ਬਿਲਕੁਲ ਇਹਦੇ ਸਾਰੇ ਐਂਗਲ ਇਨਵੈਸਟੀਗੇਟ ਕਰ ਰਹੇ ਹੈ ਥੋਰੋਲੀ।
ਸਰ, ਪੁਲਿਸ ਪ੍ਰਸ਼ਾਸਨ ਆਪਣੀ ਅ, ਪੂਰੀ ਡਿਊਟੀ ਤਨਦੇਹੀ ਨਾਲ ਨਿਭਾਏਗਾ ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਅ, ਮੰਦਭਾਗੀਆਂ ਅ,
ਆਲਵੇਜ਼ twenty four hour seven ਅਸੀਂ ਇਸ ਚੀਜ਼ ਲਈ ਬਿਲਕੁਲ ਜਾਗਰੂਕ ਹਾਂ ਤੇ ਬਿਲਕੁਲ ਅਲਰਟ ਹੈਗੇ ਆ, ਤੇ ਕੋਈ ਵੀ ਇਦਾਂ ਦੀ ਅਮ, ਘਟਨਾ ਹੋਣੀ ਵੀ ਨਹੀਂ ਚਾਹੀਦੀ, ਇਹ ਤੇ ਕਿਉਂਕਿ ਇਹ ਸਾਡੀ ਵੀ ਜ਼ਿੰਮੇਵਾਰੀ ਆ, ਅਸੀਂ ਇਹਨਾਂ ਚੀਜ਼ਾਂ ਨੂੰ, ਹਰ ਚੀਜ਼ ਨੂੰ ਰੋਕਣਾ ਹੈ ਤੇ ਜੋ ਸਮਾਜ ਦੇ ਵਿੱਚ ਆਪਣਾ ਭਾਈਚਾਰਾ ਵੀ ਕਾਇਮ ਕਰਕੇ ਰੱਖਣਾ।
ਸਰ, ਹਲਕਾ ਨਕੋਦਰ ਵਾਸੀਆਂ ਨੂੰ ਕੀ ਸੁਨੇਹਾ ਦਿਓਗੇ ਐਂਡ ਵਿੱਚ?
ਮੈਂ ਤੇ ਇਹ ਬੋਲਾਂਗਾ ਜੀ, ਅਸੀਂ ਨਕੋਦਰ ਵਾਸੀਆਂ ਵਾਲੇ ਹਮੇਸ਼ਾ ਖੜੇ ਹਾਂ, ਸਾਡੀ ਪੁਲਿਸ ਹਮੇਸ਼ਾ ਖੜੀ ਹੈ ਤੇ ਕਾਫੀ ਲੰਬਾ ਟਾਈਮ ਵੀ ਰਿਹਾ ਹੈ, ਤੇ ਸਾਡੀ ਪੁਲਿਸ ਦੀ ਟੀਮ ਹਮੇਸ਼ਾ ਇਹਨਾਂ ਦੇ ਨਾਲ ਹੈ, ਸਾਰਿਆਂ ਦੇ ਨਾਲ।
ਧੰਨਵਾਦ ਸਰ, ਧੰਨਵਾਦ। ਸੋ ਇਹ ਸਨ ਸਿਟੀ ਐਸਐਚਓ ਮਾਨਯੋਗ ਅ, ਸੈਣੀ ਸਾਹਿਬ। ਸੋ ਤੁਸੀਂ ਵੇਖ ਰਹੇ ਸੀ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।